ਮੈਂਬਰਸ਼ਿਪ ਮੁਹਿੰਮ ਦੀ ਜਿਹੜੀ ਆਗਾਜ਼ ਹੋਇਆ ਹੈ, Sunil Jakhar ਹੋਰੀ ਜਿਹੜੇ ਪਹੁੰਚੇ ਹੈ, ਗੱਲਬਾਤ ਕਰਨ ਦੀ ਜਿਹੜੀ ਕੋਸ਼ਿਸ਼ ਵੀ ਜ਼ਰੂਰ ਕਰਾਂਗੇ ਵੀ ਕੀ ਕੀ ਜਿਹੜਾ ਇਸ ਮੁੱਦੇ ਦੇ ਵਿੱਚ ਗੱਲਬਾਤ ਹੋਈ, ਕਿਹੜੇ ਕਿਹੜੇ ਮੁੱਦੇ ਜਿਹੜੇ ਰੱਖੇ ਗਏ ਨੇ, ਕਿਉਂਕਿ ਸਿੱਧੇ ਤੌਰ ਦੇ ਉੱਪਰ ਜਿਹੜਾ ਇਹ ਮੁਹਿੰਮ ਹੈ ਤਾਂ ਗੱਲਬਾਤ ਜਿਹੜੀ ਕਰਦੀ ਹੈ। ਤਾਂ
ਡਾਕਟਰ ਸਾਹਿਬ, ਅੱਜ ਮੀਟਿੰਗ ਹੋਈ, ਕੀ ਕੁਝ ਗੱਲਾਂ ਬਾਤਾਂ ਹੋਈਆਂ, ਜਿਹੜੀ ਅਭਿਆਨ ਸ਼ੁਰੂ ਕਰਨ ਦੀ ਗੱਲ ਹੋਈ?
ਸਦੱਸਤਾ ਅਭਿਆਨ ਜੀ, ਜਿਹੜੇ ਮੈਂਬਰਸ਼ਿਪ ਹੈ ਪਾਰਟੀ ਦੀ, ਕਿਉਂਕਿ ਪਾਰਟੀ ਦੇ ਕਨਸਟੀਟਿਊਸ਼ਨ ਦੇ ਮੁਤਾਬਕ ਛੇ ਸਾਲ ਦੇ ਬਾਅਦ ਸਾਰੀ ਪੁਰਾਣੀ ਮੈਂਬਰਸ਼ਿਪ ਕੈਂਸਲ ਹੋ ਜਾਂਦੀ ਹੈ ਤੇ ਨਵੀਂ ਮੈਂਬਰਸ਼ਿਪ ਬਣਾਉਣੀ ਹੈ। ਤੇ ਸਾਡਾ ਪਾਰਟੀ ਦਾ ਪੂਰਾ ਪ੍ਰਯਾਸ ਹੋਊਗਾ ਵੀ punjab ਦਾ ਇਹਦੇ 'ਚ ਯੋਗਦਾਨ ਵੱਧ ਚੜ੍ਹ ਕੇ ਇਹਦੇ 'ਚ ਹੋਵੇ ਤੇ ਉਹਦੇ ਵਾਸਤੇ ਪੂਰੀ ਜਿਹੜੀ ਫਾਰਮੈਲਿਟੀਜ਼ ਹੈ ਉਹਨੂੰ ਕਰੀਏ, ਕਿਉਂਕਿ punjab ਦੇ ਅੰਦਰ ਬੀਜੇਪੀ ਦੀ ਜ਼ਿੰਮੇਵਾਰੀ ਹੋਰ ਵੀ ਵੱਧ ਜਾਂਦੀ ਹੈ ਸਰ। ਇੱਥੇ ਆਪੋਜੀਸ਼ਨ ਤੇ ਸਰਕਾਰ ਦੋਨੋਂ ਰਲੀਆਂ ਤੇ ਇੱਥੇ punjab ਦੀ ਗੱਲ ਚੱਕਣ ਵਾਸਤੇ ਇੱਕ ਮਜ਼ਬੂਤ ਪਾਰਟੀ ਦੀ ਅੱਜ punjab ਨੂੰ ਬਹੁਤ ਲੋੜ ਹੈ। ਤੇ ਉਹ ਜਿਹੜੀ ਖਲਾ ਪੈਦਾ ਹੋਈ ਹੈ, ਜਿਹੜੀ ਇੱਕ ਕਮੀ ਹੈ ਅੱਜ punjab ਦੇ ਪੋਲੀਟੀਕਲ ਸਿਸਟਮ ਦੇ ਅੰਦਰ, ਉਹ ਪੂਰੀ ਕਰਨ ਵਾਸਤੇ ਬੀਜੇਪੀ ਦਾ ਰੋਲ ਬੜਾ ਇੰਪੋਰਟੈਂਟ ਹੋ ਜਾਂਦਾ ਹੈ। ਉਸੇ ਮਹੱਤਤਾ ਨੂੰ ਦੇਖਦੇ ਹੋਏ ਸਾਰੇ ਸਦੱਸਿਆ ਲੋਕਾਂ ਨੂੰ ਇਸ ਗੱਲ ਤੇ ਸਾਰੇ ਸਹਿਮਤ ਸੀ ਵੀ ਆਪਾਂ ਤਕੜੇ ਹੋ ਕੇ ਕਰੀਏ ਤੇ ਆ punjab ਦੀ ਜ਼ਿੰਮੇਵਾਰੀ ਵੀ ਆਪਣੇ ਮੋਢਿਆਂ ਤੇ ਲਈ ਸਰ।
punjab ਦੀ ਸਾਰੀ ਲੀਡਰਸ਼ਿਪ ਇੱਥੇ ਮੌਜੂਦ ਸੀ। punjab ਦੇ ਮੁੱਖ ਤੌਰ ਤੇ ਕਿਸਾਨੀ ਮਸਲਾ ਜਿਹੜਾ ਹੈਗਾ, ਕਿਸ ਤਰ੍ਹਾਂ ਦੇ ਸੁਝਾਅ ਆਏ?
ਦੇਖੋ, ਅੱਜ ਕੋਈ ਸੁਝਾਅ ਨਹੀਂ, ਅੱਜ ਤਾਂ ਸੀਗਾ ਵੀ ਸਾਰਾ ਮਸਲਾ ਜਿਹੜਾ ਕਿ ਮੈਂਬਰਸ਼ਿਪ ਕੀਤੀ ਜਾਵੇ, ਲੋਕਾਂ 'ਚ ਇਹਦੇ ਜਾਓਗੇ ਸਾਰੀਆਂ ਗੱਲਾਂ ਆਉਣਗੀਆਂ, ਉੱਥੇ ਬੈਠ ਕੇ ਲੋਕਾਂ ਨਾਲ ਵਿਚਾਰ ਵਟਾਂਦਰਾ ਕਰਾਂਗੇ ਸਾਰੇ।
ਡਾਕਟਰ ਸਾਹਿਬ, ਇੱਕ ਐਮਰਜੈਂਸੀ ਫਿਲਮ ਦਾ ਬੜਾ ਵਿਵਾਦ ਚੱਲ ਰਿਹਾ।
ਦੇਖੋ, ਅੱਜ ਕੋਈ ਫਿਲਮਾਂ ਫੁਲਮਾਂ ਦੀ ਗੱਲ ਨਹੀਂ, ਸਭ ਸਦੱਸਤਾ ਦਾ ਮਸਲਾ ਹੈ ਸਭ ਸਭ।
ਬਸ ਮੁੱਖ ਮੰਤਰੀ ਸਾਹਿਬ ਤਾਂ Bombay ਗਏ, ਕਹਿੰਦੇ punjab 'ਚ ਵਿਸਤਾਰ ਵਧਾਉਣਾ ਸੀ।
Thank you, thank you, thank you. ਚਲੋ ਜੋ ਵੀ ਹੈ ਉਹ ਆਪ ਦਾ ਕਰ ਰਹੇ ਆ ਸਾਰਾ ਕੁਝ।
Sunil Jakhar ਦੀ ਅਗਵਾਈ ਦੇ ਵਿੱਚ ਇਹ ਜਿਹੜੀ ਬੈਠਕ ਹੋਈ ਹੈ, ਤਮਾਮ ਜਿਹੜੇ ਸੀਨੀਅਰ ਲੀਡਰ ਸੀ ਉਹ ਪਹੁੰਚੇ। ਮੈਂਬਰਸ਼ਿਪ ਮੁਹਿੰਮ ਜਿਹੜੀ ਹੈ ਉਸ ਦੀ ਸ਼ੁਰੂਆਤ ਹੋ ਚੁੱਕੀ ਹੈ, ਆਗਾਜ਼ ਹੋਇਆ। ਤਾਂ ਕਿੱਥੇ ਕੁ ਜਾ ਕੇ ਜਿਹੜਾ ਹੈਗਾ punjab 'ਚ ਕਿਵੇਂ ਵਿਸਤਾਰ ਬੀਜੇਪੀ ਦਾ ਹੋਊਗਾ, ਕਿਵੇਂ ਪੂਰੀ ਬੀਜੇਪੀ ਜਿਹੜੀ punjab ਭਰ 'ਚ ਆਪਣੇ ਪੈਰ ਪਸਾਰੇ, ਕਿਉਂਕਿ ਪਹਿਲਾਂ ਤੋਂ ਹੀ ਪ੍ਰਿਸਕ੍ਰਿਪਸ਼ਨ ਜਿਹੜੀ ਹੈਗੀ ਹੈ ਬੀਜੇਪੀ ਦੀ ਤਮਾਮ ਪਿੰਡਾਂ ਦੇ ਵਿੱਚ, ਤਮਾਮ ਜਿਹੜਾ ਸ਼ਹਿਰਾਂ ਦੇ ਵਿੱਚ, ਉਹ ਕਿਸਾਨੀ ਧਰਨੇ ਕਰਕੇ ਜਾਂ ਫਿਰ ਹੋਰ ਜਿਹੜੇ ਮੁੱਦਿਆਂ ਕਰਕੇ ਭਟਕੀ ਹੈ, ਤਾਂ ਕਿਵੇਂ ਉਸ ਚੀਜ਼ਾਂ ਦੇ ਉੱਤੇ ਡਿਸਕਸ ਹੋਣਾ, ਕਿਵੇਂ ਸਾਰਾ ਜਿਹੜਾ ਵਿਚਾਰ ਵਟਾਂਦਰਾ ਹੋਣਾ, ਉਹਦੇ ਬਾਰੇ ਗੱਲਬਾਤ ਜਿਹੜੀ ਅੰਦਰ ਕੀਤੀ ਗਈ ਹੈ। ਮੈਂਬਰਸ਼ਿਪ ਮੁਹਿੰਮ ਦੀ ਜਿਹੜੀ ਆਗਾਜ਼ ਹੋਇਆ ਹੈ, Sunil Jakhar ਹੋਰੀ ਜਿਹੜੇ ਪਹੁੰਚੇ ਹੈ, ਗੱਲਬਾਤ ਕਰਨ ਦੀ ਜਿਹੜੀ ਕੋਸ਼ਿਸ਼ ਵੀ ਜ਼ਰੂਰ ਕਰਾਂਗੇ ਵੀ ਕੀ ਕੀ ਜਿਹੜਾ ਇਸ ਮੁੱਦੇ ਦੇ ਵਿੱਚ ਗੱਲਬਾਤ ਹੋਈ, ਕਿਹੜੇ ਕਿਹੜੇ ਮੁੱਦੇ ਜਿਹੜੇ ਰੱਖੇ ਗਏ ਨੇ, ਕਿਉਂਕਿ ਸਿੱਧੇ ਤੌਰ ਦੇ ਉੱਪਰ ਜਿਹੜਾ ਇਹ ਮੁਹਿੰਮ ਹੈ ਤਾਂ ਗੱਲਬਾਤ ਜਿਹੜੀ ਕਰਦੀ ਹੈ। ਤਾਂ
ਡਾਕਟਰ ਸਾਹਿਬ, ਅੱਜ ਮੀਟਿੰਗ ਹੋਈ, ਕੀ ਕੁਝ ਗੱਲਾਂ ਬਾਤਾਂ ਹੋਈਆਂ, ਜਿਹੜੀ ਅਭਿਆਨ ਸ਼ੁਰੂ ਕਰਨ ਦੀ ਗੱਲ ਹੋਈ?
ਸਦੱਸਤਾ ਅਭਿਆਨ ਜੀ, ਜਿਹੜੇ ਮੈਂਬਰਸ਼ਿਪ ਹੈ ਪਾਰਟੀ ਦੀ, ਕਿਉਂਕਿ ਪਾਰਟੀ ਦੇ ਕਨਸਟੀਟਿਊਸ਼ਨ ਦੇ ਮੁਤਾਬਕ ਛੇ ਸਾਲ ਦੇ ਬਾਅਦ ਸਾਰੀ ਪੁਰਾਣੀ ਮੈਂਬਰਸ਼ਿਪ ਕੈਂਸਲ ਹੋ ਜਾਂਦੀ ਹੈ ਤੇ ਨਵੀਂ ਮੈਂਬਰਸ਼ਿਪ ਬਣਾਉਣੀ ਹੈ। ਤੇ ਸਾਡਾ ਪਾਰਟੀ ਦਾ ਪੂਰਾ ਪ੍ਰਯਾਸ ਹੋਊਗਾ ਵੀ punjab ਦਾ ਇਹਦੇ 'ਚ ਯੋਗਦਾਨ ਵੱਧ ਚੜ੍ਹ ਕੇ ਇਹਦੇ 'ਚ ਹੋਵੇ ਤੇ ਉਹਦੇ ਵਾਸਤੇ ਪੂਰੀ ਜਿਹੜੀ ਫਾਰਮੈਲਿਟੀਜ਼ ਹੈ ਉਹਨੂੰ ਕਰੀਏ, ਕਿਉਂਕਿ punjab ਦੇ ਅੰਦਰ ਬੀਜੇਪੀ ਦੀ ਜ਼ਿੰਮੇਵਾਰੀ ਹੋਰ ਵੀ ਵੱਧ ਜਾਂਦੀ ਹੈ ਸਰ। ਇੱਥੇ ਆਪੋਜੀਸ਼ਨ ਤੇ ਸਰਕਾਰ ਦੋਨੋਂ ਰਲੀਆਂ ਤੇ ਇੱਥੇ punjab ਦੀ ਗੱਲ ਚੱਕਣ ਵਾਸਤੇ ਇੱਕ ਮਜ਼ਬੂਤ ਪਾਰਟੀ ਦੀ ਅੱਜ punjab ਨੂੰ ਬਹੁਤ ਲੋੜ ਹੈ, ਤੇ ਉਹ ਜਿਹੜੀ ਖਲਾ ਪੈਦਾ ਹੋਈ ਹੈ, ਜਿਹੜੀ ਇੱਕ ਕਮੀ ਹੈ ਅੱਜ punjab ਦੇ ਪੋਲੀਟੀਕਲ ਸਿਸਟਮ ਦੇ ਅੰਦਰ, ਉਹ ਪੂਰੀ ਕਰਨ ਵਾਸਤੇ ਬੀਜੇਪੀ ਦਾ ਰੋਲ ਬੜਾ ਇੰਪੋਰਟੈਂਟ ਹੋ ਜਾਂਦਾ ਹੈ। ਉਸੇ ਮਹੱਤਤਾ ਨੂੰ ਦੇਖਦੇ ਹੋਏ ਸਾਰੇ ਸਦੱਸਿਆ ਲੋਕਾਂ ਨੂੰ ਇਸ ਗੱਲ ਤੇ ਸਾਰੇ ਸਹਿਮਤ ਸੀ ਵੀ ਆਪਾਂ ਤਕੜੇ ਹੋ ਕੇ ਕਰੀਏ ਤੇ ਆ punjab ਦੀ ਜ਼ਿੰਮੇਵਾਰੀ ਵੀ ਆਪਣੇ ਮੋਢਿਆਂ ਤੇ ਲਈ ਸੀ।
punjab ਦੀ ਸਾਰੀ ਲੀਡਰਸ਼ਿਪ ਇੱਥੇ ਮੌਜੂਦ ਸੀ। punjab ਦੇ ਮੁੱਖ ਤੌਰ ਤੇ ਕਿਸਾਨੀ ਮਸਲਾ ਜਿਹੜਾ ਹੈਗਾ, ਕਿਸ ਤਰ੍ਹਾਂ ਦੇ ਸੁਝਾਅ ਆਏ?
ਦੇਖੋ, ਅੱਜ ਕੋਈ ਸੁਝਾਅ ਨਹੀਂ, ਅੱਜ ਤਾਂ ਸੀਗਾ ਵੀ ਸਾਰਾ ਮਸਲਾ ਜਿਹੜਾ ਕਿ ਮੈਂਬਰਸ਼ਿਪ ਕੀਤੀ ਜਾਵੇ, ਲੋਕਾਂ 'ਚ ਇਹਦੇ ਜਾਓਗੇ ਸਾਰੀਆਂ ਗੱਲਾਂ ਆਉਣਗੀਆਂ, ਉੱਥੇ ਬੈਠ ਕੇ ਲੋਕਾਂ ਨਾਲ ਵਿਚਾਰ ਵਟਾਂਦਰਾ ਕਰਾਂਗੇ ਸਾਰੇ।
ਜਾਖੜ ਸਾਹਿਬ, ਇੱਕ ਐਮਰਜੈਂਸੀ ਫਿਲਮ ਦਾ ਬੜਾ ਵਿਵਾਦ ਚੱਲ ਰਿਹਾ।
ਦੇਖੋ, ਅੱਜ ਕੋਈ ਫਿਲਮਾਂ ਫੁਲਮਾਂ ਦੀ ਗੱਲ ਨਹੀਂ, ਸਭ ਸਦੱਸਤਾ ਦਾ ਮਸਲਾ ਹੈ ਸਭ ਸਭ।
ਬਸ
Thank you, thank you, thank you.
ਗਏ ਕਹਿੰਦੇ punjab 'ਚ ਵਿਸਤਾਰ ਵਧਾਉਣਾ ਸੀ।
ਚਲੋ, ਜੋ ਵੀ ਹੈ ਉਹ ਆਪ ਦਾ ਕਰ ਰਹੇ ਆ ਸਾਰਾ ਕੁਝ।
Sunil Jakhar ਦੀ ਅਗਵਾਈ ਦੇ ਵਿੱਚ ਇਹ ਜਿਹੜੀ ਬੈਠਕ ਹੋਈ ਹੈ, ਤਮਾਮ ਜਿਹੜੇ ਸੀਨੀਅਰ ਲੀਡਰ ਸੀ ਉਹ ਪਹੁੰਚੇ। ਮੈਂਬਰਸ਼ਿਪ ਮੁਹਿੰਮ ਜਿਹੜੀ ਹੈ ਉਸ ਦੀ ਸ਼ੁਰੂਆਤ ਹੋ ਚੁੱਕੀ ਹੈ, ਆਗਾਜ਼ ਹੋਇਆ। ਤਾਂ ਕਿੱਥੇ ਕੁ ਜਾ ਕੇ ਜਿਹੜਾ ਹੈਗਾ punjab 'ਚ ਕਿਵੇਂ ਵਿਸਤਾਰ ਬੀਜੇਪੀ ਦਾ ਹੋਊਗਾ, ਕਿਵੇਂ ਪੂਰੀ ਬੀਜੇਪੀ ਜਿਹੜੀ punjab ਭਰ 'ਚ ਆਪਣੇ ਪੈਰ ਪਸਾਰੇ, ਕਿਉਂਕਿ ਪਹਿਲਾਂ ਤੋਂ ਹੀ ਪ੍ਰਿਸਕ੍ਰਿਪਸ਼ਨ ਜਿਹੜੀ ਹੈਗੀ ਹੈ ਬੀਜੇਪੀ ਦੀ ਤਮਾਮ ਪਿੰਡਾਂ ਦੇ ਵਿੱਚ, ਤਮਾਮ ਜਿਹੜਾ ਸ਼ਹਿਰਾਂ ਦੇ ਵਿੱਚ ਉਹ ਕਿਸਾਨੀ ਧਰਨੇ ਕਰਕੇ ਜਾਂ ਫਿਰ ਹੋਰ ਜਿਹੜੇ ਮੁੱਦਿਆਂ ਕਰਕੇ ਭਟਕੀ ਹੈ, ਤਾਂ ਕਿਵੇਂ ਉਸ ਚੀਜ਼ਾਂ ਦੇ ਉੱਤੇ ਡਿਸਕਸ ਹੋਣਾ, ਕਿਵੇਂ ਸਾਰਾ ਜਿਹੜਾ ਵਿਚਾਰ ਵਟਾਂਦਰਾ ਹੋਣਾ, ਉਹਦੇ ਬਾਰੇ ਗੱਲਬਾਤ ਜਿਹੜੀ ਅੰਦਰ ਕੀਤੀ ਗਈ ਹੈ। ਕੈਮਰਾ ਪਰਸਨ ਜਗਜੀਤ ਦੇ ਨਾਲ ਮਨਜੋਤ ਸਿੰਘ ਕੰਗ, DainikSavera ਟੀਵੀ, ਖਰੜ।
देश दुनिया की हर खबर सबसे पहले देखने के लिए फॉलो करें DainikSavera T V, YouTube, Facebook, Instagram, X और व्हाट्सएप चैनल पर।